ਹਾਂਜੀ ਪੰਜਾਬੀਓ, ਕੀ ਹਾਲ ਚਾਲ ਆ ਵੀ ਦੋਸਤੋ? ਮੈਂ ਵੀਡੀਓ ਜਿਹੜੀ ਹੁਣ ਬਣਾਉਣ ਜਾ ਰਿਹਾ, ਇਹਦਾ ਵਿਸ਼ਾ ਕੋਈ ਵੱਖਰਾ ਨਹੀਂ ਹੈਗਾ। ਮੈਂ ਇੱਕ ਵੀਡੀਓ ਪਾਈ ਸੀਗੀ ਪਰਸੋਂ ਕੇ ਚੌਥੇ, ਚਾਰ ਕੁ ਦਿਨ ਹੋ ਗਏ। ਮੈਂ ਤੁਹਾਨੂੰ ਉਹ ਵੀਡੀਓ ਦੀ ਛੋਟੀ ਕਲਿੱਪ ਵੀ ਦਿਖਾ ਦਿੰਦਾ, ਤੁਹਾਨੂੰ ਯਾਦ ਆ ਜਾਊਗਾ। ਉਹ ਵੀਡੀਓ ਵਾਹਵਾ ਵਾਇਰਲ ਹੋ ਗਈ, ਯਾਨੀ ਲੱਖ ਕੁ ਡੇਢ ਲੱਖ ਦੇ ਕਰੀਬ ਉਹਦੇ ਵਿਊ ਚਲੇ ਗਏ। ਤੇ ਉਹ ਵੀਡੀਓ ਦੇ ਵਿੱਚ ਮੈਂ ਕੁਝ ਸਪਸ਼ਟੀਕਰਨ ਦੇਣਾ ਚਾਹੁੰਦਾ। ਪਹਿਲਾਂ ਤੁਸੀਂ ਵੀਡੀਓ ਦੇਖ ਲਓ ਵੀ ਕਿਹੜੀ ਆ, ਆਪਾਂ ਫੇਰ ਗੱਲ ਕਰਾਂਗੇ। ਪਹਿਲਾਂ ਤੁਹਾਨੂੰ ਮੈਂ ਵੀਡੀਓ ਦਿਖਾਉਣ ਜਾ ਰਿਹਾ, ਆਹ ਦੇਖੋ ਪਹਿਲਾਂ ਉਹਦੀ ਛੋਟੀ ਜਿਹੀ ਕਲਿੱਪ, ਤੁਹਾਨੂੰ ਯਾਦ ਆ ਜਾਊਗਾ।
ਕੱਟਤਾ ਹੌਲੀ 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 ਦਿਨ ਚੜ੍ਹ ਗਿਆ ਉਹਨੂੰ। ਰਾਜਾ ਕੇ ਲੜਕਾ ਘੋੜੇ ਪਰ ਜਾਂਦਾ, ਸਾਈਕਲ ਮੂਹਰੇ ਖੜਾ ਦਿਆ ਥਾ ਗਰੀਬ ਦੇ ਬੱਚੇ। ਕਹਿੰਦਾ, ਸਾਈਕਲ ਪਾਸੇ ਕਰ ਓਏ। ਕਹਿੰਦਾ, ਕੋਈ ਨਹੀਂ ਮਹਾਰਾਜ, ਕੀ ਅਸੀਂ ਸੇਵਾ ਕਰਕੇ ਤੇਰਾ ਸਾਈਕਲ ਚੱਕ ਦਿੰਦਾ। ਹੱਥ ਵਿੱਚ ਫੁੱਲ ਲਿਆ, ਕਹਿੰਦਾ, ਹਟਾ ਨਹੀਂ ਤਾਂ ਤੋੜ ਦੂੰਗਾ। ਕਹਿੰਦਾ, ਚੱਲ ਤੇਰੀ ਮਰਜ਼ੀ ਆ। ਗੁਰੂ ਗੋਬਿੰਦ ਸਿੰਘ ਆਵਾਜ਼ਾਂ ਮਾਰੀਆਂ ਕਬੀਰ।
ਆ ਗਿਆ ਜੀ ਯਾਦ? ਆਹ ਵਾਲੀ ਵੀਡੀਓ ਆ। ਇਹਦੇ ਵਿੱਚ ਕੀ ਦੇਖਿਆ ਤੁਸੀਂ ਵੀ ਇੱਕ ਭਈਆ ਕੀਰਤਨ ਕਰ ਰਿਹਾ। ਕੀਰਤਨ ਕਾਹਦਾ ਕਰ ਰਿਹਾ? ਮਜ਼ਾਕ ਉਡਾ ਰਿਹਾ ਕੀਰਤਨ ਦਾ। ਤੇ ਮੈਨੂੰ ਵੀਹ ਪੱਚੀ ਕੁ ਪਰਸੈਂਟ ਲੋਕ ਇਹੋ ਜਿਹੇ ਨੇ ਜਿਹੜੇ ਨਾ ਸਮਝ, ਜਿਹੜੇ ਮੈਨੂੰ ਵਾਰ-ਵਾਰ ਇੱਕ ਇੱਕ ਕਮੈਂਟ ਕਰੀ ਜਾਂਦੇ ਨੇ ਕਿ ਤੇਰੇ ਕੀ ਮਿਰਚਾਂ ਲੜਦੀਆਂ ਨੇ, ਫੇਰ ਕੀ ਹੋ ਗਿਆ, ਤੈਨੂੰ ਕੀ ਦੁੱਖ ਆ ਜੇ ਕੋਈ ਹੋਰ ਧਰਮ ਦਾ ਬੰਦਾ ਸਿੱਖ ਧਰਮ 'ਚ ਰਲਦਾ ਆ ਕੇ। ਉਹ ਵੀਰੋ, ਮੈਨੂੰ ਕੋਈ ਦੁੱਖ ਨਹੀਂ ਹੈਗਾ। ਮੈਂ ਤਾਂ ਕਹਿਣਾ ਸਿੱਖ ਧਰਮ ਦੀ ਵੇਲ ਵਧੇ ਫੁੱਲੇ, ਮੈਨੂੰ ਤਾਂ ਬਹੁਤ ਖੁਸ਼ੀ ਆ। ਪਰ ਵੀਰੇ, ਜਿਹੜਾ ਇੱਥੇ ਤੁਹਾਨੂੰ ਦੱਸਣ ਦੀ ਜਿਹੜੀ ਮੇਨ ਗੱਲ ਆ, ਤੁਹਾਨੂੰ ਸਪਸ਼ਟੀਕਰਨ ਮੈਂ ਦੇਣ ਦਾ ਜਿਹੜਾ ਮੇਰਾ ਕਾਰਨ ਆ ਵੀ ਜ਼ਿਆਦਾਤਰ ਬੰਦਿਆਂ ਨੇ ਤਾਂ ਪੂਰੀ ਵੀਡੀਓ ਦੇਖੀ ਹੈ ਅਤੇ ਉਹਨਾਂ ਨੂੰ ਤਾਂ ਪਤਾ ਲੱਗ ਗਿਆ। ਜਿਹੜੇ ਤੁਸੀਂ ਲੋਕਾਂ ਨੇ ਕਾਹਲੀ ਕਾਹਲੀ 'ਚ ਕਮੈਂਟ ਕਰਤੇ, ਉਹਨਾਂ ਨੂੰ ਮੈਂ ਇਹ ਦੱਸਣਾ ਚਾਹੁੰਦਾ ਵੀਰੇ, ਮੈਨੂੰ ਕੋਈ ਦੁੱਖ ਨਹੀਂ, ਕਿਉਂਕਿ ਹਰ ਇੱਕ ਖਿੱਤੇ ਦੀ ਅਲੱਗ-ਅਲੱਗ ਭਾਸ਼ਾ ਹੁੰਦੀ ਹੈ ਅਤੇ ਬੋਲਣ ਦਾ ਅੰਦਾਜ਼ ਵੀ ਵੱਖਰਾ ਵੱਖਰਾ ਹੁੰਦਾ। ਸੋ ਮੈਨੂੰ ਉਹਦੇ ਬੋਲਣ ਦੇ ਅੰਦਾਜ਼ ਤੋਂ ਕੋਈ ਵੱਖਰਾ ਮੈਨੂੰ ਇਤਰਾਜ਼ ਨਹੀਂ ਹੈਗਾ। ਪਰ ਵੀਰੇ, ਉਹਨੇ ਕੀਰਤਨ ਕਰਦੇ ਸਮੇਂ, ਸੁਣੋ ਤਾਂ ਸਹੀ ਪੂਰਾ, ਉਹਨੇ ਕਿਸੇ ਦੀ ਟੰਗ ਫੜੀ ਆ, ਕਿਸੇ ਦੀ ਬਾਂਹ ਫੜੀ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਨੂੰ ਕੀ ਇਤਰਾਜ਼ ਆ। ਉਹਨੇ ਕੀਰਤਨ ਦੇ ਵਿੱਚ ਕਿਹਾ ਕਿ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ ਕਿ ਆ ਜਾ ਕਬੀਰ ਭਗਤ, ਆ ਜਾ, ਆ ਜਾ ਕਬੀਰ ਭਗਤ। ਹੁਣ ਤੁਸੀਂ ਮੈਨੂੰ ਦੱਸੋ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਸਮਕਾਲੀ ਸੀ ਕਬੀਰ ਭਗਤ? ਦੱਸੋ ਮੈਨੂੰ। ਤੇ ਮੈਨੂੰ ਐਂ ਦੱਸੋ ਵੀ ਕਬੀਰ ਭਗਤ ਜੀ ਤਾਂ ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਦੇ ਜਨਮ ਹੋਇਆ ਉਹਨਾਂ ਦਾ, ਤੇ ਗੁਰੂ ਗੋਬਿੰਦ ਸਿੰਘ ਜੀ ਆਏ ਨੇ ਇਸ ਦੁਨੀਆ 'ਤੇ, ਪ੍ਰਕਾਸ਼ ਹੋਇਆ ਉਹਨਾਂ ਦਾ ਢਾਈ ਸੌ ਸਾਲ ਦੇ ਬਾਅਦ, ਵਕਫੇ ਦੇ ਬਾਅਦ ਅੰਦਾਜ਼ਾ ਜਿਹਾ ਇੱਕ। ਸੋ ਐਵੇਂ ਯਾਰ ਕਿਸੇ ਦੀ ਬਾਂਹ ਫੜ ਲੈਣੀ, ਕਿਸੇ ਦੀ ਟੰਗ ਫੜ ਲੈਣੀ, ਫਿਰ ਇਤਰਾਜ਼ ਹੋਊਗਾ ਹੀ। ਦੱਸੋ, ਹੋਵੇ ਨਾ ਇਤਰਾਜ਼ ਯਾਰ? ਪਹਿਲਾਂ ਪੂਰੀ ਵੀਡੀਓ ਤਾਂ ਦੇਖ ਲਿਆ ਕਰੋ।
ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ। ਮੈਂ ਤਾਂ ਕਹਿੰਦਾ ਸਿੱਖ ਧਰਮ ਦੀ ਜਿਹੜੀ ਵੇਲ ਆ ਉਹ ਵਧੇ ਫੁੱਲੇ ਬਹੁਤ ਜ਼ਿਆਦਾ। ਬਾਬੇ ਨਾਨਕ ਦਾ ਜਿਹੜਾ ਆਪਣੇ ਸਿਧਾਂਤ ਨੇ ਉਹਨਾਂ 'ਤੇ ਦੁਨੀਆ ਵੱਧ ਤੋਂ ਵੱਧ ਪਹਿਰਾ ਦੇਵੇ, ਇੱਦੋਂ ਵਧੀਆ ਗੱਲ ਕੀ ਹੋਊਗੀ ਹੋਰ। ਪਰ ਵੀਰੇ ਇਹ ਨਹੀਂ ਹੈਗਾ ਵੀ ਅਸੀਂ ਕੀਰਤਨ ਕਰੀਏ ਅਤੇ ਕੀਰਤਨ ਦਾ ਮਜ਼ਾਕ ਉਡਾਈਏ, ਕਿਸੇ ਦੀ ਟੰਗ ਫੜ ਲਈਏ, ਕਿਸੇ ਦੀ ਬਾਂਹ ਫੜ ਲਈਏ। ਸੁਣੋ ਪਹਿਲਾਂ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਮਾੜਾ ਜਿਹਾ, ਜਿਨ੍ਹਾਂ ਨੂੰ ਮੈਂ ਸਪਸ਼ਟੀਕਰਨ ਦੇਣਾ ਚਾਹੁੰਦਾ ਉਹਨਾਂ ਨੂੰ ਛੋਟੀ ਜਿਹੀ ਕਲਿੱਪ ਦਿਖਾ ਵੀ ਦਿੰਦਾ। ਆਹ ਦੇਖੋ ਕਦ ਕਹਿੰਦਾ ਇਹ ਅੱਗੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ ਆ ਜਾ ਕਬੀਰ ਭਗਤ। ਆਹ ਪਹਿਲਾਂ ਦੇਖੋ ਕਲਿੱਪ।
ਗੁਰੂ ਗੋਬਿੰਦ ਸਿੰਘ ਆਵਾਜ਼ਾਂ ਮਾਰਿਆ, ਕਬੀਰ ਭਗਤ ਆ ਜਾ। ਦੂਏ ਦਿਨ ਸੋਨੇ
ਹਾਂਜੀ, ਦੇਖ ਲਈ ਵੀਰੇ, ਲੱਗ ਗਿਆ ਨਾ ਪਤਾ ਵੀ ਕੀ ਇਤਰਾਜ਼ ਆ। ਹੁਣ ਲਾ ਇੱਕ ਬਾਈ ਨੇ ਤਾਂ ਜਮਾਂ ਹੀ ਸਿਰਾ ਕਰਤਾ ਯਾਰ। ਮੈਨੂੰ ਕਹਿੰਦਾ, ਪਹਿਲਾਂ ਤਾਂ ਮੇਰੇ ਨਾਲ ਬਹਿਸ ਕਰੀ ਗਿਆ ਵੀ ਫੇਰ ਕੀ ਹੋ ਗਿਆ, ਫੇਰ ਕੀ ਹੋ ਗਿਆ, ਹੈ ਨਾ। ਜਦ ਬਾਅਦ 'ਚ ਉਹਨੂੰ ਮੈਂ ਸਾਰੀ ਗੱਲ ਸਮਝਾਤੀ, ਦੱਸਤੀ, ਮੈਨੂੰ ਕਹਿੰਦਾ ਬਾਈ, ਕਹਿੰਦਾ ਫੇਰ ਕੀ ਹੋ ਗਿਆ, ਕਬੀਰ ਭਗਤ ਵੀ ਤਾਂ ਰੱਬ ਆ, ਕਹਿੰਦਾ ਫਿਰ ਉਹ ਕਿਤੇ ਆ ਨਹੀਂ ਸਕਦਾ। ਲਓ ਦੱਸੋ, ਦੱਸ ਵੀਰੇ ਹੁਣ ਕੀ ਕਰਾਂ। ਹੁਣ ਮੈਂ ਤਾਂ ਉਹਨੂੰ ਐਂ ਐਂ ਲਿਖਿਆ, ਮੈਂ ਕਿਹਾ ਵੀਰੇ ਤੈਨੂੰ ਨਹੀਂ ਲੱਗਦਾ ਵੀ ਤੂੰ ਥੋੜ੍ਹਾ ਜਿਹਾ ਧੱਕਾ ਹੀ ਜ਼ਿਆਦਾ ਕਰੀ ਜਾਂਦਾ। ਹੁਣ ਆਹੀ ਲਿਖੂੰਗਾ ਮੈਂ ਉਹਨੂੰ। ਅੱਛਾ, ਅਤੇ ਮੈਂ ਕਈ ਕਮੈਂਟਾਂ ਦੇ ਵਿੱਚ ਰਿਪਲਾਈ 'ਚ ਲਿਖਤਾ, ਮੈਂ ਕਿਹਾ ਤੁਸੀਂ ਮੈਨੂੰ ਆਪ ਦੱਸੋ ਵੀ ਕੀ ਗੁਰੂ ਗੋਬਿੰਦ ਸਿੰਘ ਜੀ ਅਤੇ ਕਬੀਰ ਭਗਤ ਜੀ ਸਮਕਾਲੀ ਸੀ? ਹੁਣ ਹੋਰ ਸਿਰੇ ਲਾ ਤੀ ਲੋਕਾਂ ਨੇ ਵਿੱਚ ਗੱਲ, ਅੱਧਿਆਂ ਨੂੰ ਐਂ ਨਹੀਂ ਪਤਾ ਵੀ ਸਮਕਾਲੀ ਕੀ ਹੁੰਦਾ। ਲਓ ਦੱਸੋ, ਜਿੱਦ ਬਹਿਸ ਤਾਂ ਕਰਨ ਆ ਜਾਂਦੇ ਨੇ ਕਮੈਂਟਾਂ ਦੇ ਵਿੱਚ, ਵਿਦਵਾਨ ਤਾਂ ਬਣ ਜਾਂਦੇ ਨੇ, ਠੀਕ ਆ ਨਾ। ਅਤੇ ਅੱਛਾ, ਦੂਜਾ ਸਪਸ਼ਟੀਕਰਨ ਵੀਰੇ, ਦੂਜਾ ਸਪਸ਼ਟੀਕਰਨ ਇਹ ਆ ਵੀਰੇ, ਕਈ ਮੈਨੂੰ ਕਹਿੰਦੇ ਨੇ, ਕਹਿੰਦੇ ਬਈ ਤੁਸੀਂ ਵੀ ਤਾਂ ਮਜ਼ਾਕ ਉਡਾਉਂਦੇ ਹੋ ਆਪਣੇ ਇਹਨਾਂ ਦਾ, ਹਾਲੇਲੂਇਆ ਵਾਲਿਆਂ ਦਾ। ਉਹ ਵੀਰੇ ਅਸੀਂ ਉਹਨਾਂ ਦਾ ਮਜ਼ਾਕ ਨਹੀਂ ਉਡਾਉਂਦੇ, ਉਹ ਆਪਦਾ ਮਜ਼ਾਕ ਆਪ ਉਡਵਾਉਂਦੇ ਨੇ। ਹੁਣ ਸਿਰ 'ਤੇ ਹੱਥ ਰੱਖ ਕੇ ਐਂ ਹਿੱਲ ਕੇ ਜੇ ਕਮਲਿਆਂ ਵਾਂਗ ਸਿਰ ਜੇ ਮਾਰ ਕੇ ਜੇ ਆਹੀ ਹਾਲ ਹੀਲੇ ਕਰਨਗੇ ਤਾਂ ਫਿਰ ਮਜ਼ਾਕ ਤਾਂ ਉਡੂਗਾ ਹੀ ਵੀਰੇ, ਠੀਕ ਹੈ ਨਾ। ਜੇ ਹੁਣ ਵਹਿਮਾਂ ਭਰਮਾਂ 'ਚ ਪਾਉਣਗੇ, ਜੇ ਬਾਬੇ ਨਾਨਕ ਜੀ ਦੇ ਸਿਧਾਂਤਾਂ ਤੋਂ ਪਰੇ ਜਾਣਗੇ, ਫਿਰ ਤਾਂ ਲੱਗੂਗਾ ਹੀ ਵੀ ਇਹ, ਫਿਰ ਤਾਂ ਯਾਰ ਮੱਲੋ ਮੱਲੀ ਹਾਸਾ ਆਊਗਾ ਹੀ ਆਊਗਾ, ਠੀਕ ਆ ਕਿ ਨਹੀਂ। ਅਤੇ ਇੱਕ ਬਾਈ ਨੇ ਮੈਨੂੰ ਕੀ ਕਿਹਾ, ਲੈ ਸੁਣ ਲਓ, ਕਹਿੰਦਾ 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 ਸਵੇਰ ਦਾ ਪਾਠੀ ਬੋਲਣ ਲੱਗਿਆ ਹੋਇਆ, ਕਹਿੰਦਾ ਕੰਨ ਖਾਧੇ ਪਏ ਨੇ, ਕਹਿੰਦਾ ਫੇਰ ਕਹਿੰਦਾ ਜੇ ਕਹਿੰਦਾ ਉਹ ਕਰਦੇ ਨੇ, ਯੀਸ਼ੂ ਮਸੀਹ ਵਾਲੇ ਕੁਛ ਕਰਦੇ ਨੇ, ਕਹਿੰਦਾ ਫਿਰ ਤੁਹਾਨੂੰ ਦੁੱਖ ਲੱਗਦਾ ਹੁੰਦਾ। ਉਹ ਵੀਰੇ ਸਾਨੂੰ ਕੋਈ ਦੁੱਖ ਨਹੀਂ, ਸਾਡੇ ਵੱਲੋਂ ਉੱਚੀ ਉੱਚੀ ਬਾਈਬਲ ਪੜ੍ਹ ਲਓ ਆਪਦੀ। ਬਾਈਬਲ ਵੀ ਇੱਕ ਚੰਗੀ ਆਪਣਾ ਚੰਗਾ ਗ੍ਰੰਥ ਆ ਬਾਈਬਲ ਵੀ, ਉਹ 'ਚ ਵੀ ਇਹੀ ਲਿਖਿਆ ਹੋਇਆ ਵੀ ਰੱਬ ਇੱਕ ਆ। ਕੁਰਾਨ ਸ਼ਰੀਫ ਵੀ ਚੰਗਾ, ਗੀਤਾ ਵੀ ਚੰਗੀ ਆ।
ਭਗਵਦ ਗੀਤਾ ਵੀ ਚੰਗੀ ਆ, ਗੁਰੂ ਗ੍ਰੰਥ ਸਾਹਿਬ ਵੀ ਚੰਗਾ, ਗ੍ਰੰਥ ਕੋਈ ਨਹੀਂ ਮਾੜਾ ਹੁੰਦਾ। ਪਰ ਵੀਰੇ, ਜਦ ਤੁਸੀਂ ਸਿਰ 'ਤੇ ਹੱਥ ਰੱਖ ਕੇ ਐਂ ਕਮਲੀ ਜਿਵੇਂ ਦੇਖ ਕੇ ਉਹਨੂੰ ਹੱਸਦੀ ਹੁੰਦੀ ਹੈ ਨਾ, ਹੁਣ ਸਮਝ ਗਏ ਹੋ ਤੁਸੀਂ, ਤਾਂ ਫਿਰ ਤਾਂ ਮਜ਼ਾਕ ਦੇ ਪਾਤਰ ਬਣੋਗੇ ਹੀ ਬਣੋਗੇ। ਔਰ ਮੇਰੇ ਨਾਲ ਇੱਕ ਬਾਈ ਆ, ਮੈਂ ਨਾਂ ਨਹੀਂ ਹੁਣ ਲੈਣਾ ਚਾਹੁੰਦਾ, ਕਮੈਂਟਾਂ 'ਚ ਦੇਖ ਲਿਓ, ਇੰਨੀ ਉਹਨੇ ਮੇਰੇ ਨਾਲ ਬਹਿਸ ਕੀਤੀ, ਗੱਲਾਂ ਹੀ ਛੱਡ ਦਿਓ। ਹੁਣ ਤੁਸੀਂ ਦੱਸੋ ਵੀਰੇ, ਜਦ ਸਿਰ 'ਤੇ ਹੱਥ ਰੱਖ ਕੇ ਕਮਲਿਆਂ ਵਾਂਗ ਸਿਰ ਹਿਲਾਵਾਂਗੇ, ਐਂ ਭੱਜੇ ਜਾਵਾਂਗੇ ਜਿਵੇਂ ਕਰੰਟ ਲੱਗਦਾ ਹੁੰਦਾ, ਫਿਰ ਤਾਂ ਮਜ਼ਾਕ ਉਡੂਗਾ ਹੀ ਉਡੂਗਾ। ਦੱਸੋ, ਆਹ ਤਾਂ ਇਹਨਾਂ ਨੇ ਜਿੱਦ ਬਹਿਸ ਦੇ ਉਹ ਨੇ। ਅੱਛਾ, ਤੀਜਾ ਕਾਰਨ ਵੀਰੇ, ਹੁਣ ਇਹ ਵੀ ਸਪਸ਼ਟੀਕਰਨ ਸੁਣੇ ਜਾਓ, ਮੇਰੇ ਤੋਂ ਕਮੈਂਟ ਲਿਖਣੇ ਮੈਨੂੰ ਵਾਰ-ਵਾਰ ਔਖੇ ਲੱਗਦੇ ਨੇ। ਤੀਜੀ ਗੱਲ, ਇੱਕ ਬਾਈ ਉਹਨੇ, ਇੱਕ ਬਾਈ ਕਿਉਂ, ਪੰਦਰਾਂ ਵੀਹ ਜਾਣਿਆਂ ਨੇ ਮੈਨੂੰ ਕਮੈਂਟ ਕੀਤਾ, ਕਹਿੰਦੇ ਕਮੈਂਟ ਕਰਕੇ ਕਹਿੰਦੇ ਕਹਿੰਦੇ ਜੇ ਇੰਨਾ ਕਹਿੰਦੇ ਤੈਨੂੰ ਉਹ ਆਉਂਦਾ ਹੇ, ਉਹ ਬਾਹਲਾ ਹੇਜ ਆਉਂਦਾ ਧਰਮ ਦਾ, ਕਹਿੰਦੇ ਤੂੰ ਪਹਿਲਾਂ ਜਾ ਕੇ ਉਹਦੀਆਂ ਬੱਖੀਆਂ ਕੁੱਟਦਾ, ਫੇਰ ਤੂੰ ਵੀਡੀਓ ਪਾਉਂਦਾ। ਬਿਲਕੁਲ ਤੁਸੀਂ ਸਹੀ ਹੋ ਵੀਰੇ, ਜੇ ਮੈਨੂੰ ਪਤਾ ਹੁੰਦਾ ਵੀ ਉਹ ਕਿੱਥੇ ਦਾ ਕਿੱਥੇ ਦਾ ਰਹਿਣ ਵਾਲਾ, ਮੈਂ ਜ਼ਰੂਰ ਪਹਿਲਾਂ ਉਹਦੀਆਂ ਬੱਖੀਆਂ ਕੁੱਟਦਾ ਜਾ ਕੇ, ਫਿਰ ਮੈਂ ਵੀਡੀਓ ਪਾਉਂਦਾ। ਪਰ ਵੀਰੇ, ਮੈਨੂੰ ਤਾਂ ਉਹਦੀ I D ਵੀ ਨਹੀਂ ਪਤਾ, ਕਿਉਂਕਿ ਇਹ ਜਿਹੜੀ ਵੀਡੀਓ ਆ, ਮੈਂ ਤਾਂ ਉੱਦਾਂ ਹੀ ਸਕਰੋਲ ਕਰਦੇ ਕਰਦੇ ਨੂੰ ਮੈਨੂੰ ਦਿਖ ਗਈ ਅਤੇ ਮੈਂ ਉਹ ਉਹਦਾ ਲਿੰਕ ਦੇਖ ਲਿਆ, ਚੱਕ ਲਿਆ। ਸੋ ਦੋਸਤੋ, ਐਵੇਂ ਨਹੀਂ ਯਾਰ ਬਿਨਾਂ ਗੱਲੋਂ ਹੀ ਹਰੇਕ ਮੈਂ ਲਿਖਦਾ ਲਿਖਦਾ ਪਾਗਲ ਹੋਇਆ ਪਿਆ, ਕਿੰਨੇ ਕੁ ਸਪਸ਼ਟੀਕਰਨ ਦੇਈ ਜਾਵਾਂ ਯਾਰ। ਜੇ ਨਹੀਂ ਕਮੈਂਟਾਂ ਦਾ ਜਵਾਬ ਦਿੰਦੇ, ਫਿਰ ਤੁਸੀਂ ਕਹਿੰਦੇ ਵੀ ਖਮਨੀ ਕਿੱਡਾ ਕੁ ਬੜਾ ਸਟਾਰ ਬਣ ਗਿਆ ਇਹ। ਸੋ ਦੋਸਤੋ, ਜੇ ਮੈਨੂੰ ਪਤਾ ਹੁੰਦਾ, ਕਿਉਂਕਿ ਉਹਦੀ I D ਵੀ ਨਹੀਂ ਹੈਗੀ ਕੋਈ, ਇੱਕ ਤਾਂ ਜੇ I D ਹੋਵੇ ਤਾਂ ਵੀ ਪਤਾ ਲੱਗ ਜੇ ਵੀ ਫਲਾਣੀ I D ਆ, ਬੰਦੇ ਦਾ ਪਤਾ ਕਰ ਲਈਏ। ਉਹ ਤਾਂ ਉੱਦਾਂ ਹੀ ਸਕਰੋਲ ਕਰਦੇ ਕਰਦੇ ਵੀਡੀਓ ਆ ਗਈ ਸਾਹਮਣੇ, ਕਿਸੇ ਦੀ ਪਾਈ ਹੋਈ ਸੀ, ਅਤੇ ਮੈਂ ਉਹ ਲਿੰਕ ਚੱਕ ਲਿਆ, ਮੈਨੂੰ ਦੁੱਖ ਲੱਗਾ ਤਾਂ ਮੈਂ ਵੀਡੀਓ ਪਾਤੀ। ਸੋ ਦੋਸਤੋ, ਮੇਰੇ ਸਪਸ਼ਟੀਕਰਨ ਨੇ, ਕਿਰਪਾ ਕਰਕੇ ਬਾਰ-ਬਾਰ ਕਮੈਂਟਾਂ ਦੇ ਵਿੱਚ ਇੱਕੇ ਗੱਲ ਨਾ ਪੁੱਛੀ ਜਾਓ, ਵੀਡੀਓ ਪਹਿਲਾਂ ਦੇਖਿਆ ਕਰੋ। ਖੈਰ ਸਾਰੇ ਨਹੀਂ ਵੀਰੇ ਤੁਸੀਂ, ਇਹ ਵੀਹ ਕੁ ਪੈਸੇ ਲੋਕ ਨੇ ਇਹੋ ਜਿਹੇ, ਬਾਕੀ ਤਾਂ ਲੋਕ ਸਿਆਣੇ ਨੇ, ਸਹੀ ਗੱਲਾਂ ਕਰਦੇ ਨੇ, ਸਹੀ ਕਮੈਂਟ ਕੀਤੇ ਨੇ, ਬਸ ਇਹਨਾਂ ਦਾ ਹੀ ਆ। ਅਤੇ ਅਖੀਰ ਦੇ ਵਿੱਚ ਮੇਰੀ ਉਹੀ ਫੇਰ ਬੇਨਤੀ ਆ ਕਿ ਇਸ ਚੀਜ਼ ਦਾ ਸਖਤ ਤੋਂ ਸਖਤ ਨੋਟਿਸ ਲਿਆ ਜਾਵੇ। ਧੰਨਵਾਦ ਜੀ।